ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬੁੱਟਰ, ਛੋਟਾ ਬੁੱਟਰ ਕਹਿੰਦੇ ਇਹਨੂੰ, ਖੁਰਦ ਵੀ ਕਹਿੰਦੇ ਜੀ। ਠੀਕ ਹੈ ਜੀ, ਜ਼ਿਲ੍ਹਾ ਇਹਨੂੰ ਪੈਂਦਾ ਜੀ ਮੋਗਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਇੱਕ ਹੈਗੀ ਜੀ ਗੱਭਣ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਹੀ ਮੋਗਾ, ਤਹਿਸੀਲ ਹੀ ਮੋਗਾ ਜੀ।
ਠੀਕ ਹੈ ਜੀ, ਨੇੜੇ ਨੇੜੇ ਬਾਈ ਪਿੰਡ ਕਿਹੜੇ ਆਪਣੇ?
ਪਿੰਡ ਵੀਰੇ ਨੇੜੇ ਆਪਾਂ ਨੂੰ ਮੋਗਾ ਵੀ ਨੇੜੇ ਹੀ ਆ, ਅਬੋਨਾ, ਰਾਮੂ ਵਾਲਾ, ਡਾਲਾ, ਧੂਰਕੋਟ, ਬੱਧਨੀ ਤੇ ਬਲਾਸਪੁਰ ਦੇ ਨੇੜੇ ਨੇੜੇ ਆ।
ਹਾਂਜੀ। ਠੀਕ ਹੈ ਜੀ।
ਇੱਧਰ ਰਣੀਆਂ ਆ ਗਿਆ ਆ, ਮੇਨ ਹਾਈਵੇ ਆਪਣਾ ਮੂਹਰੇ ਆ ਜਾਂਦਾ।
ਮੇਨ ਸੜਕ, ਮੇਨ ਸੜਕ ਤੋਂ ਅਸਲ ਨੇੜੇ ਹੀ ਆ, ਸੂਏ ਦੀ ਪਟੜੀ ਤੇ ਆਪਣਾ ਇਧਰ ਨੂੰ ਪਿੰਡ ਆ ਜੀ।
ਹਾਂ ਹਾਂ, ਆਪਣਾ ਮੰਨ ਲਾ ਅੱਧਾ ਕਿਲੋਮੀਟਰ ਤੇ ਪਿੰਡ ਆ ਹਾਈਵੇ ਤੋਂ।
ਠੀਕ ਹੈ।
ਹਾਂਜੀ,
ਹਾਂਜੀ ਬਾਈ, ਦੱਸੋ ਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਸੂਈ ਦੀ।
ਇਹ ਬਾਈ ਦੂਜਾ ਸੂਆ ਵਾ ਤੇ ਕੱਲ ਸ਼ਾਮ ਦੀ ਸੂਈ ਆ ਤੇ ਜੇਰ ਉਹ ਪਈ ਦਿਖਾ ਦੀ ਵੀਰ ਮੇਰਾ ਜੇਰ ਤੇ ਮਗਰ ਆ ਬਹੁਤ ਚੰਗੀ।
ਹਾਂਜੀ ਹਾਂਜੀ, ਅੱਛਾ ਜੀ, ਮਾੜੀ ਜੇਰ ਦਿਖਾ ਦੀ ਜੀ।
ਹਾਂਜੀ, ਆ ਜੇਰ ਉਹ ਪਈ ਹੈ ਜੀ, ਦੇਖ ਲਓ।
ਠੀਕ ਹੈ ਜੀ, ਲੋ ਭਰਾ ਜੇਰ ਦੇਖ ਸਕਦੇ ਹੋ। ਠੀਕ ਹੈ ਜੀ, ਡਨ। ਤੇ ਕੱਲ ਸੂਈ ਆ ਤੇ ਮਗਰ ਬੱਸੀ ਬਹੁਤ ਸੋਹਣੀ ਹੈ ਕਰਮਾਂ ਵਾਲੀ।
ਬੱਚੀ ਬਹੁਤ ਚੰਗੀ ਦਿੱਤੀ ਆ ਬਾਈ।
ਠੀਕ ਹੈ ਜੀ, ਛੋਟੇ ਛੋਟੇ ਕੰਨ ਦੇਖ ਸਕਦੇ ਭਰਾ।
ਹਾਂ ਹਾਂ
ਲਓ ਜੀ, ਠੀਕ ਹੈ ਜੀ। ਤੇ ਰੇਟ ਭਰਾ ਪਹਿਲਾਂ ਹੀ ਦੱਸ ਦਿਓ ਜੀ।
ਹਾਂਜੀ, ਰੇਟ ਵੀਰੇ ਮੁੱਲ ਕਿੰਨਾ ਕਰਾ ਲਈਏ ਆਪਾਂ, 40,000 ਦੀ ਬੱਚੀ ਦੇ ਦਾਂਗੇ, ਠੰਡੀ ਸੀਲ ਦੀ ਗਾਰੰਟੀ ਆ।
ਹਾਂਜੀ, ਲਓ ਜੀ, ਚੈੱਕ ਕਰ ਸਕਦੇ ਭਰਾ।
ਬੱਚੀ ਦਾ ਲੇਵਾ ਲੂਆ ਦਿਖਾ ਦੇ। ਹਾਂ,
ਠੀਕ
ਹੁਣ 10-11 ਕਿਲੋ ਬੋਲੀ ਹੋਊਗੀ, 10 ਕਿਲੋ ਕੋਈ ਮੰਨ ਕੇ ਲੈ ਜਾ, ਚੁਆਈ ਚੁਈ ਨੂੰ ਇੰਨੀ ਠੰਡੀ ਆ ਜਿੰਨੀ ਕਹਿ ਲੈ।
ਠੀਕ ਠੀਕ ਹੈ ਜੀ, ਠੀਕ।
ਹਾਂ,
ਤੋਰੋ ਭਰਾ ਮਾੜਾ ਜਿਹਾ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਛੋਟਾ ਬੁੱਟਰ ਬਾਈ ਦਾ ਨੂੰ ਖੁਰਦ ਬੁੱਟਰ ਵੀ ਕਹਿੰਦੇ ਆ। ਠੀਕ ਹੈ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਲਓ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ। ਲਓ ਜੀ,
ਆ ਮੜੀਆਂ ਮੜੀਆਂ ਫੋਟਾਂ ਜਰਸੀ ਦਾ ਤੇ ਸਾਹੀਵਾਲ ਦਾ ਕ੍ਰੋਸ ਆ।
ਠੀਕ ਹੈ ਜੀ।
ਆ ਪਤਾ ਆ ਕੌਣ ਨਹੀਂ ਕਹਿੰਦਾ, ਬੜਾ ਕੈਮਰੇ ਤੋਂ ਡਰਦੀ ਆ। ਆ ਜਾ, ਕੌਣ ਨਹੀਂ ਕਹਿੰਦੇ, ਆ ਜਾ।
ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦਾ ਦੇਖ।
ਵੱਡੀ ਬੁੱਢੀ ਬਹੁਤ ਆ ਬਈ, ਹਲਾ ਐ ਨਾ ਕਹੇ ਛੋਟੀ ਆ ਬਈ, ਮੁੱਲ ਛੋਟਾ ਕੀਤਾ, ਕੱਦ ਵਾਲੀ ਆ ਬੱਚੀ।
ਠੀਕ ਹੈ ਜੀ, ਠੀਕ। ਨਹੀਂ ਨਹੀਂ, ਠੀਕ ਹੈ ਜੀ।
ਹਾਂ, ਅੱਗੇ ਵੀ ਆਪਾਂ ਵੀਡੀਓ ਪਾਈ ਐ ਨਹੀਂ ਕੋਈ ਗੱਲ।
ਰੇਟ ਬਾਈ ਥੋੜੇ ਜਾਇਜ਼ ਹੀ ਹੁੰਦੇ, ਮੈਂ ਦੇਖਿਆ ਅੱਗੇ ਵੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਠੰਡੀ ਠੰਡੀ ਬਹੁਤ ਆ। ਜਾ ਪੁੱਤ, ਖਾ ਜਾ।
ਲਓ ਜੀ, ਥੋੜਾ ਬੱਚੇ ਦਾ ਕਰਦੀ ਆ।
ਉਹ ਤਾਜੀ ਕਰਕੇ ਕਰਦੀ ਆ ਬੱਚੇ, ਐ ਕਿਹੜਾ ਰੋਡ ਤੇ ਆ ਪਸ਼ੂ ਬੰਨੇ ਤਾਂ ਕਰਦੀ ਆ ਥੋੜਾ ਜਿਹਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਲਓ ਭਰਾ,
ਹਾਂ, ਥਣ ਥੁਣ ਦਿਖਾ ਦੇ ਨੇੜੇ ਤੋਂ, ਕੋਈ ਚੱਕਰ ਨੀ ਗਾ, ਲੱਤ ਲੁੱਤ ਨਹੀਂ ਮਾਰਦੀ ਜਮਾਂ ਹੀ, ਠੰਡੀ ਸੀਲ ਬਹੁਤ ਆ।
ਠੀਕ ਹੈ ਜੀ, ਠੀਕ ਠੀਕ ਹੈ।
ਹਾਂ,
ਲਓ ਭਰਾ, ਬੱਸੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਦੇ ਮਗਰ। ਠੀਕ ਹੈ ਜੀ,
ਕੋਈ ਚੱਕਰ ਹੀ ਨਹੀਂ ਗੱਲ, ਜਿੱਧਰ ਦੀ ਮਰਜ਼ੀ ਬਹਿ ਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ
ਹਾਂ, ਥਣ ਦਿਖਾ ਦੇ ਇੱਧਰ ਤੋਂ ਵੀ, ਥਣ ਬਹੁਤ ਚੰਗਾ ਲੱਗਾ।
ਠੀਕ ਹੈ ਜੀ,
ਦੁੱਧ ਐਤਕੀ 14-15 ਕਿਲੋ ਦੁੱਧ, ਪਿਛਲੇ ਹੋਏ 13 ਕਿਲੋ ਦਿੱਤਾ ਵਾ।
ਠੀਕ ਹੈ ਜੀ, ਠੀਕ।
ਹਾਂ,
ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਬਈ ਦੂਜਾ ਸੂਆ ਵਾ ਤੇ ਇਹਦੇ 1 ਜਾਂ 2 ਦਿਨ ਬਾਕੀ ਆ ਤੇ ਇਹਦਾ ਪਲੂਨ ਦਾ 14-15 ਕਿਲੋ ਦੁੱਧ ਦਿੱਤਾ ਵਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਆ ਰਣੀਏ ਪਿੰਡੋਂ ਲਈ ਆ, ਨਾਲ ਹੀ ਆਪਣਾ 6 ਕਿਲੋਮੀਟਰ ਦੇ ਪਿੰਡ।
ਠੀਕ ਹੈ। ਰੇਟ ਭਰਾ ਜਾਇਜ਼ ਆ
ਇਹਦਾ ਰੇਟ 42,000 ਰੁਪਇਆ ਵੀਰੇ।
ਇਹਦਾ? 42,000। ਲਓ ਭਰਾ,
ਹਾਂ, ਭਾ ਆਪਣੇ ਵੀਰੇ ਛੋਟੇ ਛੋਟੇ ਹੁੰਦੇ ਆ, ਆਪਾਂ ਬਾਹਲਾ ਮਾਰਜਨ ਹੀ 1000 2000 ਨਾਲ ਗਾਂ ਦੇ ਦਈਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਮੂੰਹ ਮੱਥੇ ਦਿਖਾ ਦੇ ਗਾਂ ਕਿੰਨੀ ਸੋਹਣੀ ਲੈ।
ਲਓ ਜੀ, ਚੈੱਕ ਕਰ ਸਕਦੇ ਹੋ ਲੇਵਾ। ਇੱਕ ਅੱਧਾ ਦਿਨ ਬਾਈ ਕਹਿੰਦਾ ਲਓ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲਓ ਜੀ।
ਕੱਦ ਕਾਠ ਵਾਲੀ ਆ, ਕੋਈ ਛੋਟੀ ਨਹੀਂ ਭਾਵੇਂ ਜਿਵੇਂ ਇਹਦੇ ਮਰਜ਼ੀ ਬਹਿ, ਠੰਡੀ ਇਹ ਵੀ ਬਹੁਤ।
ਠੀਕ ਹੈ ਜੀ, ਠੀਕ। ਲਓ ਭਰਾ।
ਹਾਂ, ਥਾਂ ਥੂੰ ਦਿਖਾ ਦੇ, ਬਹੁਤ ਚੰਗੇ।
ਠੀਕ ਹੈ ਜੀ।
ਹਾਂ।
ਲਓ ਭਰਾ, ਫੇਸ ਕੁਆਲਿਟੀ, ਕੱਦ ਕਾਠ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਬਹੁਤ ਸੋਹਣਾ ਲੇਵਾ, ਦੁੱਧ ਕੱਢੂ ਕਰਮ ਵਾਲੀ, ਵਧੀਆ ਸੋਹਣਾ ਸੁਨੱਖਾ। ਠੀਕ ਹੈ ਜੀ, ਕਿਉਂਕਿ ਠੰਡ ਦਾ ਕਰਕੇ ਬਾਈ ਨਵਾਈਆਂ ਹੈ ਨਹੀਂ ਬਾਈ ਨੇ, ਹਨਾ?
ਦੁੱਧ ਐਤਕੀਂ ਦੇ ਦਾ ਬਈ 17 18 ਕਿਲੋ ਦਊ, ਭਾਵੇਂ 15 16 ਕਿਲੋ ਮੰਨ ਕੇ ਲੈ ਜੇ ਵੀਰ ਭਰਾ ਕੋਈ ਵੀ ਆਵੇ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਰੇਟ ਵੀ ਬਾਈ ਦਾ ਬਿਲਕੁਲ
ਹਾਂ, ਬਾਕੀ ਇਹ ਕੋਈ ਵੀ ਗਰਮੀ ਵਾਲੀਆਂ ਤੋਹਫੇ ਆ, ਕ੍ਰੋਸ ਚ ਆ ਭਾਵੇਂ ਡੱਬੀ ਆ, ਕ੍ਰੋਸ ਆ ਪਰੋਂ।
ਠੀਕ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਠੰਡੀ ਠੰਡੀ ਬਹੁਤ ਲੈ।
ਬਾਕੀ ਬਾਈ ਦੁੱਧ ਸੇਵਾ ਦਾ, ਹਨਾ ਜੀ?
ਹਾਂ, ਦੁੱਧ ਬਾਕੀ ਸੇਵਾ ਦਾ, ਬਾਕੀ ਬਈ ਐਡੇ ਚੱਡੇ ਲੰਗਾਨ ਦੁੱਧ ਤਾਂ ਫਿਰ ਦੇਣਾ ਵੀ ਕਿਹੜੀ ਨੇ। ਲੈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਦੇਖ ਹੀ ਰਿਹਾ ਜੀ। ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.